ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਸਾਰੀ ਹਰ ਸੰਗਤ ਤੇ ਦਾਸ ਨੂੰ ਮੌਕਾ ਦਿੱਤਾ ਹੈ। ਬੜੀ ਸੰਖੇਪ ਜਿਹੀ ਕਵਿਤਾ ਬੇਨਤੀ ਹੈ ਪਰਮੇਸ਼ਵਰ ਦੇ ਅੱਗੇ ਕਿ ਜਦੋਂ ਜਦੋਂ ਵੀ ਸੰਸਾਰ ਤੇ ਪਰਮ ਪੁਰਖ ਸਮਰੱਥ ਤਾਕਤ ਸੱਚੀ ਸਰਕਾਰ ਨਿਹਕਲੰਕ ਨਰੈਣ ਨਰ ਨਿਰਗੁਣ ਨਿਰੰਕਾਰ ਆਪਣੀ ਸਤਜੋਤ ਦਾ ਕਲਯੁਗ ਅੰਧੇਰ ਦੇ ਵਿੱਚ ਪ੍ਰਕਾਸ਼ ਕੀਤਾ ਤੇ ਸੱਤ ਰੰਗ ਨਿਸ਼ਾਨ ਦਾ ਆਪਣਾ ਝੰਡਾ ਹੀ ਨਹੀਂ, ਸੱਤ ਰੰਗ ਡੰਡਾ ਵੀ ਸੰਸਾਰ ਦੇ ਉੱਤੇ ਜ਼ਾਹਰ ਕੀਤਾ। ਸੱਤ ਰੰਗ ਨਿਸ਼ਾਨ ਹਰ ਜੀਵ ਮਨੁੱਖ ਪ੍ਰਾਣੀ ਨੂੰ ਸੰਕੇਤ ਕਰਦੇ ਹਨ ਕਿ ਇੱਕ ਹੋ ਜਾਵੋ। ਮਨੁੱਖ ਜਾਤੀ ਨੂੰ ਹੀ ਨਹੀਂ, ਸਾਰੇ ਧਰਮਾਂ ਨੂੰ ਇੱਕ ਹੋਣ ਵਾਸਤੇ ਸੰਦੇਸ਼ ਦਿੰਦੇ ਹਨ, ਜੋ ਕਿ ਨਿਹਕਲੰਕ ਨਰੈਣ ਨਰ ਨਿਰਗੁਣ ਨਿਰੰਕਾਰ ਕਲ ਕਲਕੀ ਅਵਤਾਰ ਨੇ ਆ ਕੇ ਜਦੋਂ ਗੁਰੂਆਂ ਪੀਰਾਂ ਅਵਤਾਰਾਂ ਪੈਗੰਬਰਾਂ ਨੇ ਜਾ ਕੇ ਕਿਹਾ ਕਿ ਤੇਰੇ ਸੰਸਾਰ ਦੇ ਵਿੱਚ ਸੱਚੇ ਪਾਤਸ਼ਾਹ ਨਿਹਕਲੰਕ ਜਾਤਾਂ ਪਾਤਾਂ ਦਾ ਬੋਲਬਾਲਾ ਹੈ, ਵੱਖ-ਵੱਖ ਧਰਮਾਂ ਕਰਮਾਂ ਦਾ, ਤੁਸੀਂ ਜਾਓ, ਜਾ ਕੇ ਦੇਖੋ ਤੇ ਪਰਮੇਸ਼ਰ ਆਪ ਪ੍ਰਗਟ ਹੋਇਆ ਤੇ ਸੱਤ ਰੰਗ ਨਿਸ਼ਾਨ। ਸੋ ਬੜੀ ਮੈਂ ਸ਼ਾਰਟ ਜਿਹਾ, ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਆਪ ਜੀ ਦੇ ਹਰ ਸੰਗਤ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਸੱਤ ਰੰਗ ਨਿਸ਼ਾਨ ਜੋ ਸਾਡੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਬਾਠ ਘੱਟ ਪੜ੍ਹੇ ਹੋਣ ਦੇ ਨਾਲ ਰੂਹਾਨੀ ਵਿਦਿਆ ਦਾ ਉਹਨਾਂ ਅੰਦਰ ਬਹੁਤ ਚਾਨਣ ਸੀ ਕਿ ਸਤਰੰਗ ਨਿਸ਼ਾਨ ਦਾ ਕਾਲਾ ਰੰਗ ਸ੍ਰਿਸ਼ਟੀ ਦਾ ਰੰਗ ਦੱਸਿਆ ਗਿਆ ਹੈ, ਧਰਤੀ ਦਾ ਰੰਗ ਦੱਸਿਆ ਗਿਆ ਹੈ ਤੇ ਲਾਲ ਰੰਗ ਲਖਨਦੀਪ ਜੋ ਪਰਮੇਸ਼ਵਰ ਸੱਚਖੰਡ ਦਾ ਰੰਗ ਦੱਸਿਆ ਗਿਆ ਹੈ। ਸਾਨੂੰ ਗੁਰਮੁਖਾਂ ਨੂੰ, ਭਗਤਾਂ ਨੂੰ ਇਹ ਕਾਲੇ ਰੰਗ ਤੋਂ, ਕੁਸ਼ਾਦੀਪ ਤੋਂ ਲਖਨਦੀਪ ਦਾ ਸਫ਼ਰ ਅਸੀਂ ਕਿਵੇਂ ਉੱਥੋਂ ਤੱਕ ਪਹੁੰਚਣਾ ਹੈ। ਪਰਮੇਸ਼ਵਰ ਨੇ ਵੱਖ-ਵੱਖ ਸਾਨੂੰ ਵਿਧੀਆਂ, ਵੱਖ-ਵੱਖ ਸਾਨੂੰ ਆਪਣੀਆਂ ਸੱਚੀਆਂ ਜੁਗਤੀਆਂ, ਬਾਣੀ, ਸਾਨੂੰ ਕਿਵੇਂ ਪਵਿੱਤਰ ਰਹਿ ਕੇ ਇੱਥੋਂ ਤੱਕ ਪਹੁੰਚਣਾ ਹੈ ਕਿ ਸਾਡਾ ਬਾਕੀ ਮੈਨੂੰ ਜ਼ਿਆਦਾ ਤਾਂ ਨਹੀਂ ਅਧਿਆਤਮਕ ਰੂਹਾਨੀ ਕਾਨੂੰਨਾਂ ਬਾਰੇ ਪਤਾ ਜਾਂ ਦੇ ਸੰਵਿਧਾਨਕ ਬਾਰੇ ਮੈਂ ਜਾਣਦਾ ਹਾਂ। ਸੋ ਜੋ ਕੁਝ ਮੈਨੂੰ ਇਹ ਗੱਲ ਨੂੰ ਬਿਲਕੁਲ ਅੰਦਰ ਵਿਸ਼ਵਾਸ ਹੋਇਆ ਕਿ ਅਸੀਂ ਕੁਸ਼ਾਦੀਪ ਵਿੱਚ ਰਹਿੰਦਿਆਂ ਜਨਮ ਲੈਂਦੇ ਹਾਂ, ਕਾਲਾ ਰੰਗ ਹੁੰਦਾ ਹੈ, ਅੰਧੇਰ ਹੁੰਦਾ ਹੈ। ਇਸ ਅੰਧੇਰੇ ਵਿੱਚ ਕੀ ਹੁੰਦਾ ਹੈ ਕਿ ਵਿਕਾਰ ਹੁੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤ੍ਰੈ ਗੁਣ ਮਾਇਆ, ਰਜੋ ਤਮੋ ਸਤੋ। ਤੇ ਜੀਵ ਜਦੋਂ ਜਨਮ ਲੈਂਦਾ ਹੈ ਤੇ ਜਨਮ ਲੈ ਕੇ ਜਿਉਂ-ਜਿਉਂ ਉਹਦੀ ਆਯੂ ਵੱਧਦੀ ਹੈ ਤੇ ਉਹ ਸੰਸਾਰ 'ਚ ਵੱਖਰੇ ਵੱਖਰੇ ਰੰਗ ਵੇਖ ਕੇ ਬਹੁਤ ਖੁਸ਼ ਹੁੰਦਾ ਹੈ ਔਰ ਉਹਨਾਂ ਦੀ ਪ੍ਰਾਪਤੀ ਵੱਲ ਲੱਗ ਜਾਂਦਾ ਹੈ। ਇੰਨਾ ਪ੍ਰਾਪਤੀ ਵੱਲ ਲੱਗ ਜਾਂਦਾ ਹੈ ਕਿ ਮੈਂ ਹਰ ਰੰਗ ਨੂੰ ਮਾਣਾਂ, ਜੋ ਕਿ ਮਾਇਆ ਰੂਪੀ ਹੁੰਦੇ ਹਨ। ਪਰਮੇਸ਼ਵਰ ਤੋਂ ਉਹਨਾਂ ਦੀ ਦੂਰੀ ਹੁੰਦੀ ਹੈ। ਉਹਨਾਂ ਰੰਗਾਂ ਦੇ ਵਿੱਚ ਜਦੋਂ ਜ਼ਿਆਦਾ ਰੰਗ ਦਾ ਵੇਖ ਕੇ ਜਿਹੜੀਆਂ ਭਗਤ ਆਤਮਾ ਹੁੰਦੀਆਂ ਹਨ, ਪਰਮੇਸ਼ਵਰ ਉਹਨਾਂ ਨੂੰ ਇੱਕ ਕਿਰਪਾ ਕਰਦਾ ਹੈ ਔਰ ਆਪਣੇ ਉਹਨਾਂ ਰੰਗਾਂ ਚੋਂ ਕੱਢ ਕੇ ਸੱਚੇ ਰੰਗ ਵਿੱਚ ਜੋੜਨ ਦੀ ਕੋਸ਼ਿਸ਼ ਵਾਸਤੇ ਫਿਰ ਇੱਕ ਉਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਆਪਣੀ ਵੱਲ ਖਿੱਚ ਪਾਉਣ ਦਾ ਇੱਕ ਜਰੀਆ ਬਣਾਉਂਦਾ ਹੈ। ਉਹ ਹੁੰਦੇ ਹਨ ਦੁੱਖ ਜਾਂ ਥੋੜ੍ਹੀ ਭੁੱਖ ਜਾਂ ਕੋਈ ਕਸ਼ਟ, ਜਿੱਥੋਂ ਫਿਰ ਉਹਦੀ ਭਰੀ ਹੋਈ ਚੁੰਡੀ ਦੇ ਵਿੱਚ ਕਹਿੰਦੇ ਹਾਏ ਓ ਰੱਬਾ, ਮੇਰਾ ਨੁਕਸਾਨ ਹੋ ਗਿਆ ਹੈ, ਮੇਰੀ ਸਿਹਤ ਦਾ ਨੁਕਸਾਨ ਹੋ ਰਿਹਾ ਹੈ, ਮੇਰੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਹੈ। ਉਹ ਤੇ ਰੱਬ ਯਾਦ ਆਉਂਦਾ ਹੈ। ਪਰਮੇਸ਼ਰ ਕਹਿੰਦੇ ਅੱਗੇ ਸਲਮਲਦੀਪ ਆ ਜਾਂਦਾ ਹੈ ਨੀਲਾ ਰੰਗ।
ਨੀਲਾ ਰੰਗ ਆਪਾਂ ਵੈਸੇ ਵੀ ਕਹਿ ਦਿੰਦੇ ਹਾਂ ਨੀਲੀ ਛਤਰੀ ਵਾਲਾ ਪਰਮੇਸ਼ਵਰ ਅਕਾਲ ਪੁਰਖ। ਰੱਬ ਯਾਦ ਆਉਂਦਾ ਹੈ, ਬੇਨਤੀ ਕਰਦਾ ਹੈ, ਅਰਜ਼ੋਈ ਕਰਦੇ, ਜਿਵੇਂ ਭੈਣ ਸਰਜੀਤ ਕੌਰ ਨੇ ਹੁਣੇ ਸ਼ਬਦ ਪੜ੍ਹਿਆ ਹੈ। ਪਰਮੇਸ਼ਰ ਸੁਣਦਾ ਹੈ, ਆਰਾਮ ਦਿੰਦਾ ਹੈ ਔਰ ਫਿਰ ਭੁੱਲ ਜਾਂਦਾ ਹੈ। ਫਿਰ ਉਹ ਆਪਣੇ ਕਾਰੋਬਾਰ ਵਿੱਚ, ਮਾਇਆ ਰੂਪੀ ਵਿਕਾਰਾਂ ਦੇ ਵਿੱਚ, ਫਿਰ ਰੰਗਾਂ ਦੇ ਵਿੱਚ ਜੁੜ ਜਾਂਦਾ ਹੈ ਸੰਸਾਰ। ਉਹ ਫਿਰ ਉਹਨੂੰ ਤਕਲੀਫ ਦਿੰਦਾ ਹੈ, ਫਿਰ ਉਹ ਕਹਿੰਦਾ ਮੇਰੇ ਕੋਲ ਕੀ ਗਲਤੀ ਹੋ ਗਈ ਹੈ। ਇਸ ਤਰ੍ਹਾਂ ਵਾਰ-ਵਾਰ ਕੀ ਹੁੰਦਾ ਹੈ ਕਿ ਫਿਰ ਰੱਬ ਦੇ ਰੰਗ ਨੂੰ ਉਹ ਜ਼ਿਆਦਾ ਯਾਦ ਕਰਨ ਲੱਗ ਪੈਂਦਾ ਹੈ। ਨੀਲੇ ਰੰਗ ਦੇ ਵਿੱਚ, ਕਾਲੇ ਤੋਂ ਨੀਲੇ ਰੰਗ ਵਿੱਚ ਜਦੋਂ ਪ੍ਰਵੇਸ਼ ਕਰਦਾ ਹੈ ਤੇ ਉੱਥੇ ਉਹਨੂੰ ਕੋਈ ਰੱਬੀ ਰੰਗ, ਕੁਝ ਆਤਮਾ ਆਨੰਦਿਤ ਹੋਣੀ ਸ਼ੁਰੂ ਹੁੰਦੀ ਹੈ। ਉਹਦਾ ਜੀ ਕਰਦਾ ਹੈ ਕਿ ਮੈਂ ਕਿਸੇ ਸਤਸੰਗ ਤੇ ਜਾਵਾਂ, ਇੱਕ ਦੂਜੇ ਕਿਸੇ ਭਗਤ ਆਤਮਾ ਨੂੰ ਮਿਲ ਕੇ ਉਹਨੂੰ ਆਨੰਦ ਪ੍ਰਾਪਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸਲਮਲਦੀਪ ਨੀਲੇ ਰੰਗ ਦੇ ਵਿੱਚ ਕੋਈ ਇਹੋ ਜਿਹਾ ਸੱਜਣ ਸੁਹੇਲਾ ਮਿਲ ਜਾਂਦਾ ਹੈ ਕਿ ਜਿਹੜਾ ਦੱਸਦਾ ਹੈ ਕਿ ਉੱਥੇ ਜਾਓ, ਉੱਥੇ ਜਾ ਕੇ ਇੱਕ ਗੁਰੂ ਨੇ, ਰਹਿਬਰ ਨੇ, ਮੁਰਸ਼ਿਦ ਨੇ, ਤੇਰੀ ਉਹ ਬਾਂਹ ਫੜਨਗੇ, ਤੇਰੇ ਲਾਗੇ ਦੁੱਖ ਨਹੀਂ, ਤੈਨੂੰ ਅਧਿਆਤਮਿਕ ਗਿਆਨ ਆਏਗਾ, ਸੰਸਾਰ ਤੋਂ ਮੁਕਤੀ ਮਿਲੇਗੀ। ਇਸੇ ਰੰਗ ਦੇ ਵਿੱਚ ਹੀ ਗੁਰੂ ਧਾਰਨ ਕਰਦਾ ਉਹ ਸਲਮਲਦੀਪ ਨੀਲੇ ਰੰਗ ਦੇ ਵਿੱਚ। ਜਦੋਂ ਗੁਰੂ ਧਾਰਨ ਹੋ ਜਾਂਦਾ ਤੇ ਫਿਰ ਗੁਰੂ ਜੀ ਕੀ ਕਹਿੰਦੇ ਨੇ? ਭਾਈ ਗੁਰਸਿੱਖਾ, ਜੇ ਚਰਨੀ ਲੱਗਣਾ ਹੈ ਤੇ ਤੂੰ ਚਾਹ ਨਹੀਂ ਪੀਵੇਂਗਾ, ਤੂੰ ਮੀਟ ਨਹੀਂ ਖਾਵੇਂਗਾ, ਤੂੰ ਆਂਡਾ ਨਹੀਂ ਖਾਵੇਂਗਾ, ਤੂੰ ਭੰਗ ਨਹੀਂ ਖਾਵੇਂਗਾ, ਤੂੰ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਖਾਵੇਂਗਾ, ਤੂੰ ਕੇਸਾਂ ਦੀ ਬੇਅਦਬੀ ਨਹੀਂ ਕਰੇਗਾ, ਸਾਬਤ ਸੂਰਤ ਰਵੇਂਗਾ, ਜੇ ਤੂੰ ਮੇਰੇ ਦਰ ਦੇ ਉੱਤੇ ਬਣਿਆ ਰਹਿਣਾ ਚਾਹੁੰਦਾ ਹਾਂ। ਜਦੋਂ ਇਹ ਹੁਕਮ ਆ ਜਾਂਦੇ ਨੇ, ਅਸੂਲ ਆ ਜਾਂਦੇ ਨੇ, ਤੇ ਸ਼ਾਨਦੀਪ ਦਾ ਰੰਗ ਪੀਲਾ ਉਸ ਵੇਲੇ ਫਿਰ ਉਹ ਲਾਗੂ ਹੋ ਜਾਂਦਾ ਹੈ। ਪੀਲਾ ਰੰਗ, ਪਤੰਬਰ ਰੰਗ, ਬਸੰਤੀ ਰੰਗ, ਰੰਗ ਦੇ ਬਸੰਤੀ ਚੋਲਾ, ਮੈਂ ਸਾਧ ਹੋ ਗਿਆ। ਇੱਥੇ ਫਿਰ ਉਹ ਜਦੋਂ ਸੱਚੇ ਪਾਤਸ਼ਾਹ ਜੀ ਦੇ ਹੁਕਮ ਪਾ ਕੇ ਇੱਕ ਪੂਰਨ ਗੁਰਸਿੱਖ ਦਾ ਰੂਪ ਧਾਰਨ ਕਰਦਾ ਹੈ। ਧਾਰਨ ਕਰਨ ਤੋਂ ਬਾਅਦ ਜੰਬੂਦੀਪ ਚਿੱਟਾ ਰੰਗ, ਚਿੱਟੇ ਬਾਹਰੋਂ ਵੀ ਅੰਦਰੋਂ ਵੀ ਹੱਕ ਸੱਚ ਦੇ ਨਾਲ ਪੂਰਾ ਆਪਣੀ ਆਤਮਾ ਦੇ ਅੰਦਰੋਂ ਬਾਹਰੋਂ ਰੰਗ ਲੈਣਾ।
ਬਹੁਤ ਵੱਡੀ ਪ੍ਰਾਪਤੀ ਹੈ ਜੇ ਅਸੀਂ ਇਸ ਚੌਥੇ ਪੌੜੇ ਵਿੱਚ ਹੀ ਪਹੁੰਚ ਜਾਂਦੇ ਹਾਂ, ਕਾਲੇ ਤੋਂ ਨੀਲੇ, ਨੀਲੇ ਤੋਂ ਪੀਲੇ ਤੇ ਪੀਲੇ ਤੋਂ ਵਾਈਟ, ਚਿੱਟੇ ਦੇ ਵਿੱਚ, ਭਾਰਤ ਰੰਗ ਦਾ ਜੰਬੂਦੀਪ ਰੰਗ ਦੇ ਵਿੱਚ ਹੀ ਬਹੁਤ ਆਨੰਦਿਤ ਹੈ। ਪਾਸ ਮਾਰ ਕੇ ਇੱਥੋਂ ਤੱਕ ਆ ਹੀ ਜਾਂਦੇ ਨੇ ਕਿ ਜੇ ਉਹ ਸ਼ਾਨਦੀਪ ਵਿੱਚ ਰਹਿੰਦਿਆਂ, ਉਹਦੇ ਹੁਕਮ ਅਸੂਲਾਂ ਤੇ ਚੱਲਦਿਆਂ ਹੋਇਆਂ ਐਟੋਮੈਟਿਕ ਜਿਹੜਾ ਵਾਸ਼ ਹੋ ਕੇ ਇਨਸਾਨ ਚਿੱਟਾ ਹੋ ਜਾਂਦਾ, ਅੰਦਰੋਂ ਵੀ ਤੇ ਬਾਹਰੋਂ ਵੀ। ਬਾਣੇ ਵੀ ਚਿੱਟੇ ਮਹਾਰਾਜ ਜੀ ਨੇ ਦੇ ਦਿੱਤੇ। ਅਗਲਾ ਰੰਗ ਸੂਹਾ ਰੰਗ, ਬਹੁਤ ਠੰਡਾ ਰੰਗ ਹੈ। ਇੱਥੇ ਸ਼ੁਰੂ ਹੋ ਜਾਂਦੀ ਹੈ ਬਹੁਤ ਵੱਡੀ ਭਗਤਾਂ ਦੀ, ਸ਼੍ਰੋਮਣੀ ਭਗਤਾਂ ਦੀ ਕਲਾਸ। ਤੇਰਾ ਭਾਣਾ ਮੀਠਾ ਲਾਗੇ। ਕੱਲ੍ਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ, ਸ਼ਹੀਦੀ ਦਿਵਸ ਹੈ। ਇਹ ਰੰਗ ਦੇ ਵਿੱਚ ਰੰਗਦਿਆਂ ਹੀ ਉਹਨਾਂ ਨੇ ਕਿਹਾ, ਤੇਰਾ ਭਾਣਾ ਮੀਠਾ ਲਾਗੇ। ਦੁੱਖਾਂ ਨੂੰ, ਕਸ਼ਟਾਂ ਨੂੰ ਬਿਲਕੁਲ ਇੱਕ ਬੰਨੇ ਰੱਖ ਕੇ ਬੈਲੈਂਸ ਕੀਤਾ। ਕੋਈ ਮਰ ਰਿਹਾ ਹੈ, ਕੋਈ ਜੰਮ ਰਿਹਾ ਹੈ, ਕੋਈ ਨੁਕਸਾਨ ਹੋ ਰਿਹਾ ਹੈ, ਕੋਈ ਲਾਭ ਹੋ ਰਿਹਾ ਹੈ, ਨਹੀਂ, ਸੂਹੇ ਰੰਗ ਦਾ ਮਤਲਬ ਠੰਡਾ ਰੰਗ ਹੈ, ਬਿਲਕੁਲ ਸ਼ਾਂਤ, ਸ਼ਾਂਤ ਸੁਭਾਅ, ਕਿਸੇ ਤਰ੍ਹਾਂ ਦਾ ਕੋਈ, ਜੋ ਕੁਝ ਹੈ ਸਭ ਤੇਰਾ, ਉਹਦੇ ਭਾਣੇ ਵਿੱਚ ਰਹਿਣ ਦਾ ਇਹ ਰੰਗ ਸਾਨੂੰ ਪ੍ਰੇਰਿਤ ਕਰਦਾ ਹੈ। ਇਸ ਰੰਗ ਦੇ ਵਿੱਚ ਜਦੋਂ ਅਸੀਂ ਚਿੱਟੇ ਤੇ ਸੂਹੇ ਰੰਗ ਦੇ ਵਿੱਚੋਂ ਪਾਰ ਕਰਦੇ ਹਾਂ ਤੇ ਅਗਲਾ ਰੰਗ ਕੰਚਨ ਰੰਗ ਆ ਜਾਂਦਾ, ਕਰੌਚਦੀਪ, ਸੁਨਹਿਰਾ ਰੰਗ, ਗੋਲਡਨ ਆਪਰਚੁਨਿਟੀ। ਇਸ ਰੰਗ ਦੇ ਵਿੱਚ ਜਿੰਨੀਆਂ ਵੀ ਗੁਰਬਾਣੀਆਂ, ਜਿੰਨੇ ਵੀ ਪੁਰਾਣੇ ਇਤਿਹਾਸ, ਅਜੀਲ ਹੈ, ਕੁਰਾਨ ਹੈ, ਵਿਆਕਰਨ ਹੈ, ਗੁਰਬਾਣੀਆਂ ਨੇ, ਇਸ ਰੰਗ ਦੇ ਵਿੱਚ ਫਿਰ ਬੈਰਖੀ ਰੁੱਖ ਦੇ ਵਿੱਚ ਹੋ ਕੇ ਬਾਣੀ ਅੰਦਰੋਂ ਜੋ ਚੱਲਦੀ ਹੈ, ਅੱਗੇ ਰੰਗ ਲਖਨਦੀਪ ਲਾਲ ਆ ਜਾਂਦਾ ਹੈ, ਸੱਤਵਾਂ ਰੰਗ। ਲਾਲ ਰੰਗ ਕਿਸ ਕੋ ਲਾਗੇ, ਜਿਸ ਕੇ ਵੱਡੇ ਭਾਗ। ਬਹੁਤ ਖਤਰੇ ਦਾ ਰੰਗ ਹੈ ਔਰ ਬਹੁਤ ਖੁਸ਼ੀਆਂ ਦਾ ਰੰਗ ਹੁੰਦਾ ਹੈ, ਪਰ ਬਹੁਤ ਉੱਚੀ ਅਵਸਥਾ ਹੁੰਦੀ ਹੈ। ਸੱਤ ਰੰਗ ਦਾ ਮਾਲਕ ਨਿਹਕਲੰਕ ਸੱਚੇ ਪਾਤਸ਼ਾਹ, ਨਰੈਣ ਨਿਰਗੁਣ ਨਿਰੰਕਾਰ ਦੀ ਜੋਤ ਸ਼ਬਦ ਦੀ ਧਾਰ। ਅਸੀਂ ਸੱਤ ਰੰਗ ਨਿਸ਼ਾਨ ਦਾ ਡੰਡਾ ਵੀ ਤਿਆਰ ਕੀਤਾ ਕਿ ਜਿਹੜਾ ਮੇਰਾ ਸੱਤ ਰੰਗ ਨਿਸ਼ਾਨ ਦੀ ਛਤਰ ਛਾਇਆ ਔਰ ਇਹਦਾ ਪ੍ਰੇਰਨਾ ਸਰੋਤ ਵਿੱਚ ਨਾ ਆਇਆ ਤੇ ਮੈਂ ਉਹਦੇ ਵਾਸਤੇ ਡੰਡਾ ਵੀ ਨਾਲ ਰੱਖ ਲਿਆ ਵੀ ਮੈਂ ਸ਼ਬਦੀ ਡੰਡਾ, ਜਿਹਦੀ ਵੱਜਦੇ ਦੀ ਆਵਾਜ਼ ਨਹੀਂ ਆਉਣੀ, ਨਾ ਹਾਏ ਨਾ ਟੋਏ ਨਾ ਮੋਏ।
ਸੋ ਸ਼ਾਨ ਦੀ ਪੀਲੇ ਰੰਗ ਵਿੱਚ ਲਹਿੰਦਿਆਂ ਸਾਧ ਬਣ ਕੇ, ਸੰਤ ਬਣ ਕੇ ਸੰਸਾਰ ਦੀ ਨਾ ਪਰਵਾਹ ਕੀਤਿਆਂ ਹੋਇਆਂ, ਝੂਠੇ ਭੈਣ ਭਰਾਵਾਂ ਦੀ ਨਾ ਪਰਵਾਹ ਦੇ ਪੂਰੇ ਹੁਕਮਾਂ 'ਤੇ ਚੱਲਦਿਆਂ ਹੋਇਆਂ ਇੱਥੋਂ ਤੱਕ ਅਸੀਂ ਪ੍ਰਾਪਤ ਹੁੰਦੇ ਹਾਂ ਸਾਡੀ ਲੱਖ ਚੁਰਾਸੀ ਜੀਵ ਜੰਤ ਦੀ। ਆਓ ਅਸੀਂ ਬੇਨਤੀ ਕਰਨ ਲੱਗੇ ਹਾਂ ਥੋੜ੍ਹੀ ਜਿਹੀ ਉਸ ਸਤਰੰਗ ਨਿਸ਼ਾਨ ਦੇ ਮਾਲਕ ਨੂੰ, ਸੱਚੇ ਪਾਤਸ਼ਾਹ ਨੂੰ, ਝੰਡੇ ਵਾਲੇ ਨੂੰ, ਡੰਡੇ ਵਾਲੇ ਨੂੰ, ਉਹਦੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਜਾ ਰਹੇ ਹਾਂ। ਇਹ ਕਾਵਿ ਰੂਪੀ ਬੇਨਤੀ ਹੈ, ਸ਼ਬਦ ਹੈ ਤੇ ਅਸੀਂ ਇਕੱਲੇ ਹੀ ਬੋਲਾਂਗੇ, ਆਪ ਜੀ ਨੇ ਸਰਵਣ ਕਰਨਾ। ਸਤ ਰੰਗ ਝੰਡੇ ਵਾਲਿਆ ਮੁਖ ਮੋੜੀਂ ਨਾ, ਸਤ ਰੰਗ ਝੰਡੇ ਵਾਲਿਆ ਮੁਖ ਮੋੜੀਂ ਨਾ, ਚਰਨਾਂ ਨਾਲ ਲਗਾ ਕੇ ਸਾਹਿਬਾ ਕਦੇ ਵਿਛੋੜੀਂ ਨਾ। ਸਤ ਰੰਗ ਝੰਡੇ ਵਾਲਿਆ ਮੁਖ ਮੋੜੀਂ ਨਾ, ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ। ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ। ਸਤ ਰੰਗ ਡੰਡੇ ਵਾਲਿਆ ਮੁਖ ਮੋੜੀਂ ਨਾ, ਸਤ ਰੰਗ ਡੰਡੇ ਵਾਲਿਆ ਮੁਖ ਮੋੜੀਂ ਨਾ, ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ। ਤੇਰਾ ਸਤ ਰੰਗ ਝੰਡਾ ਝੁੱਲੇ ਵਿੱਚ ਸੰਸਾਰ ਜੀ, ਤੇਰਾ ਸਤ ਰੰਗ ਝੰਡਾ ਝੁੱਲੇ ਵਿੱਚ ਸੰਸਾਰ ਜੀ, ਦੁਖੀਆਂ ਗਰੀਬਾਂ ਸਭ ਦੀ ਸੁਣੇ ਪੁਕਾਰ ਜੀ, ਦੁਖੀਆਂ ਗਰੀਬਾਂ ਸਭ ਦੀ ਸੁਣੇ ਪੁਕਾਰ ਜੀ, ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ। ਸਤ ਰੰਗ ਝੰਡੇ ਵਾਲਿਆ ਮੁਖ ਮੋੜੀਂ ਨਾ, ਚਰਨਾਂ ਨਾਲ ਲਗਾ ਕੇ ਸਾਹਿਬਾ ਕਦੇ ਵਿਛੋੜੀਂ ਨਾ। ਸਤ ਰੰਗ ਡੰਡੇ ਵਾਲਿਆ ਮੁਖ ਮੋੜੀਂ ਨਾ, ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ।
ਤੂੰ ਦਾਤਾ ਵੱਡ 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 ਬਲਕਾਰ ਜੀ, ਤੂੰ ਦਾਤਾ ਵੱਡ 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 ਬਲਕਾਰ ਜੀ। ਤੇਰੀ ਗੋਦ ਸਾਗਰ ਪਰਬਤ ਸਭ ਸੰਸਾਰ ਜੀ, ਤੇਰੀ ਗੋਦ ਸਾਗਰ ਪਰਬਤ ਸਭ ਸੰਸਾਰ ਜੀ। ਚਰਨਾਂ ਨਾਲ ਲਗਾ ਕੇ ਦਾਤਾ ਕਦੇ ਵਿਛੋੜੀਂ ਨਾ। ਸਤ ਰੰਗ ਝੰਡੇ ਵਾਲਿਆ ਵੇ, ਸਤ ਰੰਗ ਡੰਡੇ ਵਾਲਿਆ। ਸਤ ਰੰਗ ਝੰਡੇ ਵਾਲਿਆ ਓਏ, ਸਤ ਰੰਗ ਡੰਡੇ ਵਾਲਿਆ। ਸਤ ਰੰਗ ਝੰਡੇ ਵਾਲਿਆ ਮੁਖ ਮੋੜੀਂ ਨਾ। ਚਰਨਾਂ ਨਾਲ ਲਗਾ ਕੇ ਸਾਹਿਬਾ ਕਦੇ ਵਿਛੋੜੀਂ ਨਾ। ਚਰਨਾਂ ਨਾਲ ਲਗਾ ਕੇ ਸਾਹਿਬਾ ਕਦੇ ਵਿਛੋੜੀਂ ਨਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਜੀ ਦਾ, ਜਿਨ੍ਹਾਂ ਨੇ ਸੱਤ ਰੰਗ ਦੇ ਬਾਰੇ, ਸਾਰੇ ਰੰਗਾਂ ਬਾਰੇ ਵਿਸਥਾਰ ਪੂਰਵਕ ਸਾਨੂੰ ਦੱਸਿਆ ਔਰ ਉਹਨਾਂ ਦੀ ਕਾਵਿ ਰੂਪੀ ਕਵਿਤਾ ਵੀ ਜਿਹੜੀ ਉਹ ਸੱਤ ਰੰਗ ਦੇ ਉੱਤੇ ਸੀ। ਕਿਉਂਕਿ ਜਦੋਂ ਅਸੀਂ ਦਰਬਾਰ ਵਿੱਚ ਆਉਂਦੇ ਹਾਂ ਤੇ ਗੇਟ ਤੋਂ ਬਾਹਰ ਹੀ ਸਾਨੂੰ ਸੱਤ ਰੰਗ ਦਾ ਨਿਸ਼ਾਨ ਹੀ ਪਹਿਲਾਂ ਨਜ਼ਰ ਆਉਂਦਾ। ਔਰ ਉਹ ਸੱਤ ਰੰਗ ਜਿਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਇੱਕ ਇੱਕ ਪੱਟੀ ਨੂੰ ਸਾਰੀ ਨੂੰ ਪਰੋਇਆ ਹੋਇਆ ਔਰ ਪਰੋ ਕੇ ਫਿਰ ਉਹਨੂੰ ਇਕੱਠੇ ਕੀਤਾ, ਔਰ ਇਸੇ ਤਰ੍ਹਾਂ ਹੀ ਹਰ ਸੰਗਤ ਨੂੰ ਇੱਕ ਲੜੀ ਦੇ ਵਿੱਚ, ਪ੍ਰੀਤ ਦੀ ਲੜੀ ਦੇ ਵਿੱਚ ਪਰੋ ਕੇ ਬੱਧਾ ਹੋਇਆ। ਔਰ ਉਹ ਸੰਦੇਸ਼ ਸਾਨੂੰ ਸੱਤ ਰੰਗ ਦਾ ਜਿਹੜਾ ਦਰਬਾਰ 'ਚ ਐਂਟਰ ਹੋਣ ਤੋਂ ਪਹਿਲਾਂ ਹੀ ਮਿਲਣ ਲੱਗ ਪੈਂਦਾ। ਮੈਂ 2 ਮਿੰਟ ਲਈ ਸੱਤ ਰੰਗ ਨਾਲ ਸੰਬੰਧਿਤ ਜੋ ਵੀਰ ਜੀ ਨੇ ਦਿੱਤੀ ਆ ਜਾਣਕਾਰੀ ਤੇ ਕਵਿਤਾ ਬੋਲੀ ਆ, ਮੈਂ ਉਹਦੇ ਮੁਤਾਬਕ ਹੀ 2 ਮਿੰਟ ਤੁਹਾਡੇ ਵਾਸਤੇ ਬਾਣੀ ਸੰਬੋਧਨ ਕਰਦਾ।
ਸਤ ਰੰਗ ਕਹਿਣ ਗੁਰਮੁਖੋ ਜੇ ਕਰਨੀ ਨਹੀਂ ਸੱਚ ਪ੍ਰੀਤ, ਮੈਨੂੰ ਦਿਓ ਜਣਾਈਆ। ਸਤ ਰੰਗ ਆਹ ਕਹਿੰਦੇ ਆ, ਗੁਰਮੁਖੋ ਜੇ ਤੁਸੀਂ ਸੱਚੀ ਪ੍ਰੀਤ ਨਹੀਂ ਬੱਝਣਾ ਤੇ ਫਿਰ ਮੈਨੂੰ ਦੱਸ ਦਿਓ। ਉਹ ਰਹੇ ਨਾ ਸੰਗਤ ਬੀਚ, ਪੱਲੂ ਜਾਏ ਛਡਾਈਆ। ਆਹ ਸਤ ਰੰਗ ਦਾ ਸੰਦੇਸ਼ ਆ ਜਿਹੜਾ ਸੱਚੇ ਪਾਤਸ਼ਾਹ ਨੇ ਲਿਖਾਇਆ। ਜੇ ਪ੍ਰੀਤੀ ਦੇ ਵਿੱਚ ਨਹੀਂ ਬੱਝਣਾ ਤੇ ਫਿਰ ਤੁਸੀਂ ਆਪਣਾ ਪੱਲੂ ਹੀ ਛਡਾ ਲਓ। ਸੋਹੰਗ ਰਸਨਾ ਨਾ ਗਾਏ ਸੁਹਾਗੀ ਗੀਤ, ਢੋਲਾ ਧੁਰ ਦਰਗਾਹੀਆ। ਜਿਸ ਨੂੰ ਨਹੀਂ ਚਾਹੀਦੀ ਏ ਬਖਸ਼ੀਸ਼, ਉਹ ਮੁਖੜਾ ਲਓ ਭਵਾਈਆ। ਆਹ ਸਤ ਰੰਗ ਸਾਨੂੰ ਗੇਟ ਤੋਂ ਐਂਟਰ ਹੋਣ ਤੋਂ ਪਹਿਲਾਂ ਹੀ ਕਹਿੰਦੇ ਆ ਵੀ ਜੇ ਸਾਨੂੰ ਪ੍ਰੀਤ ਨਹੀਂ ਚਾਹੀਦੀ ਤੇ ਫਿਰ ਮੁਖੜਾ ਹੀ ਪਵਾ ਲਓ। ਫਿਰ ਵੀ ਜਾਂਦਿਆਂ ਦੀ ਦੇਵੇ ਠੋਕ ਪੀਠ, ਸ਼ਾਬਾਸ਼ ਕਹਿ ਕੇ ਦੇ ਸੁਣਾਈਆ। ਉਹ ਕਹਿੰਦੇ, ਸਤਿਗੁਰ ਕਹਿੰਦੇ, ਸਤ ਰੰਗ ਕਹਿੰਦਾ ਜੇ ਤੁਸੀਂ ਜਾਓਗੇ ਤੇ ਮੈਂ ਫਿਰ ਵੀ ਤੁਹਾਡੀ ਪਿੱਠ ਹੀ ਠੋਕ ਦੂੰਗਾ ਵੀ ਜਾਓ, ਕੋਈ ਗੱਲ ਨਹੀਂ। ਤੁਹਾਡਾ ਨਿਸ਼ਾਨਾ ਉਕਿਆ ਠੀਕ, ਠਾਕਰ ਨਾਲੋਂ ਹੋਈ ਜੁਦਾਈਆ। ਜੇ ਪ੍ਰੀਤ ਦੀ ਲੜੀ ਦੇ ਵਿੱਚ ਨਹੀਂ ਪਰੋਏ ਜਾਣਾ, ਨਾ ਹੀ ਨਾਲ ਬੱਝਣਾ, ਤੇ ਫਿਰ ਤੁਹਾਡਾ ਨਿਸ਼ਾਨਾ ਜਿਹੜਾ ਉਹ ਖਤਮ ਹੈ, ਚਲੇ ਜਾਓ। 994 ਜੁਗ ਚੌਕੜੀ ਜੁਗ ਪਿਛੋਂ, ਗੋਬਿੰਦ ਪੁਰਖ ਅਕਾਲ ਤੁਹਾਡੀ ਭੁਗਤਣ ਆਇਆ ਤਰੀਕ। ਕਦੋਂ ਆਇਆ? 994 ਚੌਂਕੜੀ ਯੁੱਗ ਤੋਂ ਬਾਅਦ ਪਰਮਾਤਮਾ ਤੁਹਾਡੀ ਤਰੀਕ ਭੁਗਤਣ ਆਇਆ। ਤੁਹਾਨੂੰ ਆਪਣੇ ਚਰਨਾਂ ਦੇ ਨਾਲ ਉਹਨੇ ਪ੍ਰੀਤੀ ਨਾਲ ਬੱਧਿਆ। ਤਵਾਰੀਖ ਪਿਛਲੀ ਦੈ ਬਦਲਾਈਆ, ਅੰਦਰੋਂ ਕਰੇ ਠੰਡੇ ਸੀਤ। ਅਗਨੀ ਅੱਗ ਦੈ ਬੁਝਾਈਆ। ਆ ਪਰਮਾਤਮਾ ਜਿਹੜਾ ਤੁਹਾਨੂੰ ਅੰਦਰੋਂ ਬਿਲਕੁਲ ਠੰਡੇ ਕਰ ਦੇਗਾ। ਕਿਉਂਕਿ ਗਰਮ ਅਸੀਂ ਕਾਹਦੇ ਤੇ ਹੁੰਦੇ ਹਾਂ? ਜਦੋਂ ਕੂੜ ਵਿਕਾਰ ਦੀ ਕਿਰਿਆ ਦੇ ਵਿੱਚ ਫਸੇ ਹੁੰਦੇ ਹਾਂ, ਉਦੋਂ ਅਸੀਂ ਝੂਠ, ਫਰੇਬ, ਬੇਈਮਾਨੀ, ਕੁਕੀਰਤ, ਕੁਰੀਤੀਆਂ ਸਾਰੀਆਂ ਕਰਦੇ ਹਾਂ। ਉਹ ਕਲਯੁਗੀ ਅੱਗ ਹੈ। ਕੋਈ ਨਾ ਮੰਗੇ ਫੀਸ, ਪੂਜਾ ਪਾਠ ਨਾ ਕੋਈ ਕਰਾਈਆ। ਸਤਰੰਗ ਕਹਿ ਰਿਹਾ, ਕਹਿੰਦੇ ਕਿ ਪਰਮਾਤਮਾ ਦੇ ਘਰ ਦੇ ਵਿੱਚ ਸਾਨੂੰ ਕੋਈ ਫੀਸ ਨਹੀਂ ਦੇਣੀ ਪੈਂਦੀ, ਨਾ ਉਹ ਫੀਸ ਪਰਮਾਤਮਾ ਸਾਡੇ ਕੋਲੋਂ ਮੰਗਦਾ ਹੈ। ਉਹਦੀ ਫੀਸ ਕੀ ਹੈ? ਇੱਕ ਚਰਨ ਪ੍ਰੀਤੀ, ਸੰਗਤ ਦੀ ਪ੍ਰੀਤ।
ਇਹ ਜਿਸ ਦਾ ਇੱਕ ਵਾਰਾਂ ਝੁਕ ਜਾਏ ਸੀਸ, ਫੜ ਬਾਹੋਂ ਪਾਰ ਕਰਾਈਆ। ਉਹਦੇ ਚਰਨਾਂ ਦੇ ਉੱਤੇ ਸੀਸ ਝੁਕਾ ਲਈਏ ਆਪਾਂ, ਆਪਣੇ ਆਪ ਨੂੰ ਆਤਮ ਸਮਰਪਣ ਕਰ ਦੇਣਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੇ ਘਰ ਦੈ ਵਸਾਈਆ। ਸਤ ਰੰਗ ਕਹਿਣ, ਇਹ ਵੀਰ ਨੇ ਸਤ ਰੰਗ ਦਾ ਸ਼ੁਰੂ ਕਰਤਾ ਹੈ ਤੇ ਸਤ ਰੰਗ ਦੀ ਗੱਲ ਚੱਲ ਰਹੀ ਸੀ ਤੇ ਮੈਂ ਹਰ ਬਾਣੀ ਸੱਚੇ ਪਾਤਸ਼ਾਹ ਜੀ ਵੀ ਸਤ ਰੰਗ ਪੜ੍ਹ ਰਹੀ ਸਾਂ। ਸਤ ਰੰਗ ਕਹਿਣ ਭਗਤੋ ਜਿਸ ਨੇ ਜਾਣਾ ਛੱਡ, ਉਹ ਹੱਥ ਦਿਓ ਉਠਾਈਆ। ਜਿਸ ਨੇ ਖਾਣੀ ਮੱਛੀ ਡੱਡ, ਉਹ ਮੂੰਹ ਲਉ ਖੁਲਾਈਆ। ਜਿਸ ਨੇ 84 ਵਿੱਚ ਫਿਰਨਾ ਜੱਗ, ਉਹ ਅੰਦਰੋਂ ਸੀਸ ਨਾ ਕੋਈ ਨਵਾਈਆ। ਜਿਹਨੇ 84 ਦੇ ਵਿੱਚ ਹੀ ਰੁਲਣਾ, ਉਹਨੂੰ ਅੰਦਰੋਂ ਸੀਸ ਝੁਕਾਉਣ ਦੀ ਲੋੜ ਹੀ ਨਹੀਂ, ਚਲੇ ਜਾਓ। ਜਿਸ ਨੇ ਮਾਤ ਗਰਭ ਸੜਨਾ ਅੱਗ, ਉਹ ਅੱਖਾਂ ਲਓ ਬਦਲਾਈਆ। ਆਹ ਸਤਰੰਗ ਕਹਿ ਰਿਹਾ, ਜੇ ਮਾਤ ਗਰਭ ਦੀ ਅੱਗ ਦੇ ਵਿੱਚ ਸੜਨਾ ਤੇ ਫਿਰ ਆਪਣੀਆਂ ਅੱਖਾਂ ਬਦਲਾ ਲਓ। ਅਸੀਂ ਤੇ ਨਹੀਂ ਬਦਲਾਉਣੀਆਂ, ਅਸੀਂ ਤੇ ਉਹਦੇ ਚਰਨਾਂ ਦੇ ਅਗਾੜੀ ਮਿਹਰ ਮੰਗਣੀ, ਸੱਚੇ ਪਾਤਸ਼ਾਹ ਬਖਸ਼ ਲਓ ਸਾਨੂੰ। ਜਿਸ ਨੇ ਬਣਨਾ ਘੱਗ, ਉਹ ਨਿੰਦਿਆ ਲਓ ਕਰਾਈਆ। ਆਹ ਸਤਰੰਗ ਕਹਿ ਰਿਹਾ, ਜੇ ਘੱਗ ਦੀ ਜੂਨ ਦੇ ਵਿੱਚ ਆਉਣਾ ਤੇ ਫਿਰ ਨਿੰਦਿਆ ਕਰ ਲਓ, ਫਿਰ ਨਿੰਦਿਆ ਕਰੋ ਸਤਿਗੁਰ ਦੀ ਵੀ, ਗੁਰਸਿੱਖਾਂ ਦੀ ਵੀ, ਸਾਰਿਆਂ ਦੀ ਨਿੰਦਿਆ ਕਰ ਲਓ, ਤੇ ਜੂਨ ਕਿਹੜੀ ਭੋਗਣੀ ਪੈਣੀ ਫਿਰ? ਘੱਗ ਦੀ, ਕਾਂ ਦੀ। ਜਿਸ ਨੇ ਬਣਨਾ ਘੱਗ, ਉਹ ਨਿੰਦਿਆ ਲਓ ਕਰਾਈਆ। ਇਹ ਵੇਲਾ ਜੇ ਅੱਜ, ਕੱਲ੍ਹ ਨੂੰ ਹੱਥ ਕਿਸੇ ਨਾ ਆਈਆ। ਜਿਹੜਾ ਇਹ ਅੱਜ ਦਾ ਵੇਲਾ ਹੈ, ਕੱਲ੍ਹ ਨੂੰ ਹੱਥ ਨਹੀਂ ਆਉਣਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋਏ ਸਹਾਈਆ। ਔਰ ਉਹ ਮਿਹਰਬਾਨ ਸਹਾਈ ਹੋਇਆ, ਸਹਾਈ ਹੋ ਕੇ ਉਹਨੇ ਸਾਨੂੰ ਆਪਣੇ ਚਰਨਾਂ ਨਾਲ ਲਾ ਲਿਆ, ਕਿਉਂਕਿ ਵੇਲਾ ਜਿਹੜਾ ਉਹ ਦੁਬਾਰਾ ਵਾਪਸ ਨਹੀਂ ਆਉਂਦਾ। ਕਿਉਂਕਿ ਸਾਡੀ ਜੀਵਨ ਤੇ ਮਰਨ ਦੇ ਵਿੱਚ ਕਿੰਨੀ ਕੁ ਵਿੱਥ ਆ।
ਜੀਵਨ ਤੋਂ ਮਰਨ ਦੇ ਵਿੱਚ ਸਿਰਫ ਇੱਕ ਸਾਹ ਦਾ, ਸਾਹ ਚੱਲਦਾ ਹੈ ਤੇ ਜੀਵਨ, ਸਾਹ ਨਾ ਆਇਆ ਤੇ ਮਿਰਤੂ। ਫਿਰ ਅਸੀਂ ਕਿੰਨਾ ਕੁ ਸੋਚ ਕੇ ਬਹਿ ਜਾਈਏ ਕਿ ਮੈਂ ਅਜੇ 70-80 ਸਾਲ ਮੇਰੇ ਰਹਿੰਦੇ, ਮੇਰੇ 80 ਸਾਲ ਰਹਿੰਦੇ, ਮੇਰੇ 90 ਸਾਲ ਰਹਿੰਦੇ, ਮੇਰੀ ਕਿੰਨੀ ਕੁ ਉਮਰ ਹੋਵੇਗੀ। ਸਿਰਫ ਜੀਵਨ ਦੇ ਵਿੱਚ ਤੇ ਮੌਤ ਦੇ ਵਿੱਚ ਇੱਕ ਸੈਕਿੰਡ ਦਾ ਵਿੱਥ ਆ ਸਿਰਫ, ਜਿਹੜੀ ਇੱਕ ਸਾਹ ਦੀ। ਸੋ ਹਜ਼ੂਰ ਸ਼ਹਿਨਸ਼ਾਹੀ ਨੇ ਜੋ ਹਰ ਬਾਣੀ ਦੇ ਵਿੱਚ ਲਿਖਾਇਆ ਕਿ ਇਹ ਵੇਲਾ ਜੇ ਅੱਜ ਕੱਲ੍ਹ ਨੂੰ ਹੱਥ ਕਿਸੇ ਨਾ ਆਈਐ, ਮੁੜ ਕੇ ਵੇਲਾ ਮੁੜ ਕੇ ਕਿਸੇ ਦੇ ਹੱਥ ਨਹੀਂ ਆਉਣਾ। ਇਸ ਕਰਕੇ ਵੀਰ ਮੇਰੇ, ਕੋਈ ਚੁਗਲੀ ਨਿੰਦਿਆ ਦੇ ਵਿੱਚ ਨਹੀਂ ਪੈਣਾ, ਕਿਸੇ ਗੁਰਸਿੱਖ ਨੂੰ ਮਾੜਾ ਨਹੀਂ ਕਹਿਣਾ, ਕਿ ਮਹਾਰਾਜ ਦੇ ਸਰੂਪਾਂ ਦੇ ਉੱਤੇ ਬਿਲਕੁਲ ਕਿਸੇ ਨੇ ਕੋਈ ਨਿੰਦਿਆ ਨਹੀਂ ਕਰਨੀ। ਇਹ ਦੁਬਾਰਾ ਵੇਲਾ ਸਾਨੂੰ ਨਹੀਂ ਮਿਲਣਾ। ਇਸ ਕਰਕੇ ਆਪਾਂ ਸੱਚੇ ਪਾਤਸ਼ਾਹੀ ਦੇ ਆਪਣੇ ਆਪ ਨੂੰ ਆਤਮ ਸਮਰਪਣ ਕਰਕੇ ਉਹਦੇ ਚਰਨਾਂ ਦੇ ਨਾਲ ਲਾਈਏ। ਇਹ ਮੇਰੇ ਵੀਰ ਜੀ ਨੇ ਲੁਧਿਆਣੇ ਤੋਂ ਆਏ ਸੀ, ਇਹਨਾਂ ਨੇ ਸਤ ਰੰਗ ਬਾਰੇ ਹੀ ਜਾਣਕਾਰੀ ਦਿੱਤੀ, ਸਤ ਰੰਗ ਬਾਰੇ ਉਹਨਾਂ ਨੇ ਕਵਿਤਾ ਬੋਲੀ ਤੇ ਮੈਂ ਸਤ ਰੰਗ ਬਾਰੇ ਹੀ ਸੱਚੇ ਪਾਤਸ਼ਾਹੀ ਦੀ ਕੁਛ ਬਾਣੀ ਤੁਹਾਡੇ ਨਾਲ ਸਾਂਝੀ ਕੀਤੀ। ਇਸ ਕਰਕੇ ਮੇਰੇ ਵੀਰ, ਜੋ ਸਤ ਰੰਗ ਦੇ ਨਿਸ਼ਾਨ ਸਾਨੂੰ ਹਰ ਬਾਣੀ ਰਾਹੀਂ ਕਹਿ ਰਿਹਾ, ਉਹਨੂੰ ਆਪਾਂ ਨੂੰ ਮੰਨਣਾ ਅਤੀ ਜ਼ਰੂਰੀ ਹੈ। ਹੁਣ ਮੈਂ ਅੱਗੇ ਬੇਨਤੀ ਕਰਾਂਗਾ ਵੀਰ ਸੁਖਵਿੰਦਰ ਸਿੰਘ ਜੀ, SDO ਸਾਹਿਬ ਸਾਡੇ, ਉਹ ਆਣ ਕੇ 15-20 ਮਿੰਟ ਵਾਸਤੇ ਸਮਾਂ ਲੈਣਗੇ। ਆਓ ਪੰਜ ਪਿਆਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਆਓ ਵੀਰ ਜੀ।